ਉਧਰ ਲੁਧਿਆਣਾ ਕ੍ਰਿਸਟਲ ਗਰੁੱਪ ਨੇ ਰਾਸ਼ਟਰੀ ਪੱਧਰ ਉੱਤੇ ਖੇਡਣ ਵਾਲੇ ਖਿਡਾਰੀਆਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਹੈ। ਇਸ ਮੌਕੇ ਤੇ ਬਸਤੀ ਵਿਕਾਸ ਬੋਰਡ ਦਿੱਲੀ ਦੀ ਮੀਤ ਪ੍ਰਧਾਨ ਰਿਸ਼ਿਤਾ ਰਾਣਾ ਵਿਸ਼ੇਸ਼ ਮਹਿਮਾਨ ਦੇ ਵਜੋਂ ਪਹੁੰਚੇ ਨੇ। ਇਸ ਮੌਕੇ ਜਿੱਥੇ ਖਿਡਾਰੀਆਂ ਦਾ ਸਨਮਾਨ ਕੀਤਾ ਗਿਆ, ਤਾਂ ਉੱਥੇ ਹੀ ਉਹਨਾਂ ਨੇ ਰਾਸ਼ਟਰੀ ਖੇਡ ਖੇਡਣ ਵਾਲੇ ਬੱਚਿਆਂ ਦੀ ਹੌਸਲਾ ਅਫਜ਼ਾਈ ਕੀਤੀ ਹੈ। ਉਹਨਾਂ ਨੂੰ ਟਰੈਕ ਸੂਟ ਅਤੇ ਮੈਡਲ ਪਾ ਕੇ ਸਨਮਾਨਿਤ ਵੀ ਕੀਤਾ ਗਿਆ ਹੈ। ਤੇ ਇਸ ਮੌਕੇ ਤੇ ਐਨਬੀ ਨਿਊਜ਼ ਦੇ ਪੱਤਰਕਾਰ ਨੇ ਵਿਸ਼ੇਸ਼ ਗੱਲਬਾਤ ਕੀਤੀ ਹੈ, ਆਓ ਦੇਖਦੇ ਹਾਂ।
ਕਰਨਾ ਤੁਹਾਡਾ A N B news ਤੇ। ਦੋਸਤੋ, ਅਗਰ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਯੋਧਿਆਂ ਦੀ ਧਰਤੀ ਹੈ। ਪੰਜਾਬ ਕਹਿੰਦੇ ਨੇ ਉਹ ਕਲਚਰ ਦੀ ਧਰਤੀ ਹੈ ਜਿੱਥੇ ਪੰਜਾਬ ਦੇ ਗੱਭਰੂ ਜਵਾਨ ਦੂਰੋਂ ਪਛਾਣੇ ਜਾਂਦੇ ਨੇ। ਪੰਜਾਬ ਸਪੋਰਟਸ 'ਤੇ ਵੀ ਬਹੁਤ ਅੱਗੇ ਹੈ, ਲੇਕਿਨ ਕਿਤੇ ਨਾ ਕਿਤੇ ਪੰਜਾਬ 'ਚ ਬਲੇਮ ਲੱਗਦਾ ਹੈ ਕਿ ਪੰਜਾਬ ਹੁਣ ਨਸ਼ੇ ਵੱਲ ਜਾ ਰਿਹਾ ਹੈ। ਲੇਕਿਨ ਹੁਣ ਇੱਕ ਪਹਿਲ ਕੀਤੀ ਗਈ ਹੈ ਆਰ ਆਰ ਪ੍ਰੋਡਕਸ਼ਨ ਦੁਆਰਾ ਸਪੋਰਟਸ ਨੂੰ ਅੱਗੇ ਲਿਆਉਣ ਲਈ, ਉਹ ਬੱਚਿਆਂ ਨੂੰ ਅੱਗੇ ਲਿਆਉਣ ਲਈ ਜਿਹੜੇ ਬੱਚਿਆਂ ਦੇ ਅੰਦਰ ਹੁਨਰ ਹੈ, ਜੋ ਬੱਚੇ ਖੇਲ ਕੇ ਆਪਣੇ ਦੇਸ਼ ਦਾ, ਆਪਣੇ ਪੰਜਾਬ ਦਾ, ਖਾਸ ਕਰ ਆਪਣੀ ਧਰਤੀ ਦਾ ਨਾਂ ਰੋਸ਼ਨ ਕਰ ਸਕਦੇ ਨੇ। ਉਹ ਐਪਰੀਸ਼ੀਏਟ ਲਿਆ ਹੈ ਕ੍ਰਿਸਟਲ ਸੁੱਚ ਗੇਅਰ ਕੰਪਨੀ ਨੇ ਤੇ ਰਿਸ਼ਿਤਾ ਰਾਣਾ ਜੀ ਨੇ, ਜੋ ਅਸੀਂ ਕਹਿ ਸਕਦੇ ਹਾਂ ਮਿਸ ਇੰਡੀਆ ਵੀ ਨੇ ਸਾਡੇ ਨਾਲ, ਉਹ ਸਪੋਰਟਸ ਪਲੇਅਰ ਵੀ ਨੇ ਤੇ ਉਹ ਉਹ ਵੀ ਨੇ ਜਿਹੜੇ ਇਸ ਧਰਤੀ ਨੂੰ ਇਹ ਪ੍ਰਮੋਟ ਕਰਨਾ ਚਾਹੁੰਦੇ ਨੇ ਕਿ ਖੇਡਾਂ ਵਾਲੀ ਧਰਤੀ ਨੂੰ ਅੱਜ ਉਹ ਨਜ਼ਰ ਨਾ ਲੱਗੇ ਜੋ ਲੋਕ ਕਹਿ ਰਹੇ ਨੇ। ਮੈਡਮ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਰਿਸ਼ਿਤਾ ਰਾਣਾ, Miss India Quintessential twenty twenty three, brand ambassador of Crystal Switch Gear ਤੇ ਨਾਲ ਹੀ ਵਾਈਸ ਚੇਅਰਮੈਨ ਆਫ ਬਸਤੀ ਵਿਕਾਸ ਬੋਰਡ।
ਮੈਡਮ, ਇਹ ਚੀਜ਼ ਕਿਉਂ ਆਈ ਕਿ ਬੱਚਿਆਂ ਨੂੰ ਇੱਕ ਪਲੇਟਫਾਰਮ ਦਿੱਤਾ ਜਾਵੇ? ਸਰਕਾਰਾਂ ਵੀ ਚਲੋ ਉਪਰਾਲੇ ਕਰ ਰਹੀਆਂ ਨੇ, ਲੇਕਿਨ ਕਿਤੇ ਨਾ ਕਿਤੇ ਲੱਗਦਾ ਹੈ ਕਿ ਸਰਕਾਰਾਂ ਉਹ ਚੀਜ਼ ਨਹੀਂ ਛੂਹ ਪਾਉਂਦੀਆਂ ਜੋ ਧਰਤੀ ਤੋਂ ਜੁੜੇ ਲੋਕ ਨੇ, ਜਿਨ੍ਹਾਂ ਨੂੰ ਤੁਸੀਂ ਅੱਜ ਪ੍ਰਮੋਟ ਕਰ ਰਹੇ ਹੋ।
ਹਾਂਜੀ, ਅੱਜ ਦੇਖੋ, ਸਰਕਾਰ ਆਪਣੇ ਵੱਲੋਂ ਪੂਰਾ ਯੋਗਦਾਨ ਦਿੰਦੀ ਹੈ। ਜ਼ਰੂਰੀ ਹੈ ਕਿ ਜਿੰਨਾ ਪਬਲਿਕ ਦਾ ਸਪੋਰਟ ਮਿਲੇ, ਜਿੰਨਾ ਗਵਰਨਮੈਂਟ ਆਪਸ ਦੇ ਵਿੱਚ ਇੰਟਰੈਕਟ ਕਰਕੇ ਇਕੱਠੇ ਹੋ ਕੇ ਕੰਮ ਕਰੇ, ਇਹਦੇ ਇਹਦੀ ਬਹੁਤ ਜ਼ਰੂਰਤ ਹੈ। ਕੋਈ ਗੱਲ ਨਹੀਂ, ਹੋਰ ਵੀ ਪ੍ਰਾਈਵੇਟ ਕੰਪਨੀਆਂ ਨੇ, ਐਸੋਸੀਏਸ਼ਨਸ ਨੇ ਜੋ ਬਹੁਤ ਹੀ ਹੈਲਪ ਕਰਦੀਆਂ ਇੱਦਾਂ ਦੇ ਬੱਚਿਆਂ ਨੂੰ ਖੇਡਣ ਦੇ ਵੱਲ ਲਿਜਾਣ ਲਈ। ਹੁਣ ਤੁਸੀਂ ਦੇਖੋਗੇ ਕਿੰਨੀਆਂ ਸਾਰੀ ਐਸੋਸੀਏਸ਼ਨਸ ਬਣਦੀਆਂ ਜੋ ਬੱਚਿਆਂ ਨੂੰ ਪ੍ਰਮੋਟ ਕਰਦੀਆਂ ਤਾਂ ਕਿ ਉਹ ਪੰਜਾਬੀ ਸੱਭਿਆਚਾਰ ਸਿੱਖਣ, ਪੰਜਾਬੀ ਸਾਡੇ ਕਲਚਰ ਨੂੰ ਅੱਗੇ ਲੈ ਕੇ ਜਾਣ। ਅਤੇ ਅੱਜ ਜਿੱਦਾਂ ਇੱਕ ਐਸੋਸੀਏਸ਼ਨ ਹੈ ਪੰਜਾਬ ਰੌਕ ਬਾਲ ਐਮੇਚੁਅਰ ਐਸੋਸੀਏਸ਼ਨ, ਉਹਨਾਂ ਨੇ ਪੰਜਾਬ ਦੇ ਬੱਚਿਆਂ ਨੂੰ ਅਲੱਗ-ਅਲੱਗ ਹਿੱਸਿਆਂ 'ਚੋਂ ਇਕੱਠਾ ਕਰਕੇ ਲਿਆਂਦਾ ਅਤੇ ਨਾਲ ਹੀ ਗੇਮ ਦੇ ਵਿੱਚ ਪਾਇਆ। ਅਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੀਆਂ ਜਿਹੜੀਆਂ ਕੁੜੀਆਂ ਨੇ ਉਹ ਅੱਜ ਗੋਲਡ ਮੈਡਲ ਲੈ ਕੇ ਆਏ ਹੈ ਅਤੇ ਜਿਹੜੇ ਮੁੰਡੇ ਆ ਉਹਨਾਂ ਨੇ ਸਿਲਵਰ ਮੈਡਲ ਜਿੱਤਿਆ ਐਟ ਅ ਨੈਸ਼ਨਲ ਲੈਵਲ। ਬਹੁਤ ਵੱਡੀ ਗੱਲ ਹੁੰਦੀ ਹੈ। ਅਤੇ ਜਿਹੜਾ ਸਭ ਤੋਂ ਵੱਡੀ ਗੱਲ ਹੁੰਦੀ ਹੈ, ਜਦੋਂ ਬੱਚਾ ਕੋਈ ਜਿੱਤ ਕੇ ਆਉਂਦਾ, ਉਹਨੂੰ ਹੁੰਦਾ ਹੈ ਕਿ ਜਿੱਦਾਂ ਘਰ ਦੇ ਉਹਨਾਂ ਨੂੰ ਸ਼ਾਬਾਸ਼ੀ ਦਿੰਦੇ ਆ, ਉੱਦਾਂ ਹੀ ਕੋਈ ਸਰਕਾਰ ਜਾਂ ਉਹਨਾਂ ਨੂੰ ਕੋਈ ਸ਼ਾਬਾਸ਼ੀ ਦੇਵੇ। ਤਾਂ ਕ੍ਰਿਸਟਲ ਸਵਿਚ ਗੇਅਰ ਅਤੇ ਆਰ ਆਰ ਪ੍ਰੋਡਕਸ਼ਨ ਨੇ ਅੱਜ ਸਨਮਾਨਿਤ ਕੀਤਾ ਉਹੀ ਕੁੜੀਆਂ ਨੂੰ, ਉਹੀ ਮੁੰਡਿਆਂ ਨੂੰ ਜਿਨ੍ਹਾਂ ਨੇ ਸਾਡਾ ਨਾਮ ਰੋਸ਼ਨ ਕੀਤਾ ਹੈ। ਅਤੇ ਮੈਨੂੰ ਲੱਗਦਾ ਹੈ ਕਿ ਅਗਰ ਅਸੀਂ ਇਹ ਕੰਮ ਕਰ ਰਹੇ ਹਾਂ ਤਾਂ ਸਾਨ ਇਹ ਸਾਡੇ ਲਈ ਗਰਵ ਦੀ ਗਰਵ ਦਾ ਮੌਕਾ ਹੈ ਜਾਂ ਗਰਵ ਸਾਡੇ ਲਈ ਹੈ ਕਿ ਸਾਨੂੰ ਮੌਕਾ ਮਿਲ ਰਿਹਾ ਇਹੋ ਜਿਹੇ ਬੱਚਿਆਂ ਨੂੰ ਸਨਮਾਨਿਤ ਕਰਨ ਦਾ।
ਮੈਡਮ, ਕਿੰਨਾ ਕੁ ਹਕੀਕਤ ਹੈ ਕਿ ਅੱਜ ਪੰਜਾਬ ਤੇ ਛੇਵਾਂ ਦਰਿਆ ਵਹਿ ਰਿਹਾ, ਇਹ ਕਿਹਾ ਜਾਂਦਾ ਹੈ। ਚਲੋ ਹੁਣ ਜੇ ਅਗਰ ਧਰਾਤਲ ਦੀ ਗੱਲ ਕਰੀਏ ਤੇ ਉਹ ਇੱਕ ਬਾਅਦ ਦੀ ਗੱਲਾਂ ਨੇ, ਤੁਸੀਂ ਕਿੰਨਾ ਕੁ ਸਹੀ ਸਮਝਦੇ ਹੋ? ਕਿਉਂਕਿ ਤੁਹਾਡੇ ਵਰਗੇ ਲੋਕ, ਇਹਨਾਂ ਵਰਗੇ ਲੋਕ ਹੁਣ ਅੱਗੇ ਆ ਰਹੇ ਨੇ, ਕਿਤੇ ਨਾ ਕਿਤੇ ਇਸ ਚੀਜ਼ ਮਹਿਸੂਸ ਹੋ ਰਹੀ ਹੈ ਕਿ ਪੰਜਾਬ ਨੂੰ, ਪੰਜਾਬ ਦੇ ਚਾਹੁਣ ਵਾਲਿਆਂ ਨੂੰ ਅੱਜ ਇੰਨੇ ਲੋਕ ਨੇ ਜੋ ਖਿਡਾਰੀਆਂ ਨੂੰ ਪ੍ਰਮੋਟ ਕਰ ਰਹੇ ਨੇ, ਜਿਹੜਾ ਤੁਹਾਡਾ ਹੈ, ਕਿੰਨਾ ਕੁ ਤੁਸੀਂ ਲੱਗਦਾ ਕਿ ਜਿਹੜਾ ਨਸ਼ਾ ਹੈ ਹੁਣ ਘਟ ਰਿਹਾ ਹੈ ਕਿ ਵੱਧ ਰਿਹਾ ਹੈ?
ਦੇਖੋ, ਅਸੀਂ ਆਪਣੇ ਤੌਰ 'ਤੇ ਪੂਰੀ ਕੋਸ਼ਿਸ਼ ਕਰ ਰਹੇ ਹਾਂ, ਕ੍ਰਿਸਟਲ ਸਵਿਚ ਗੇਅਰ ਵੀ ਪੂਰੀ ਕੋਸ਼ਿਸ਼ ਕਰ ਰਿਹਾ, ਆਰ ਆਰ ਪ੍ਰੋਡਕਸ਼ਨ ਅਸੀਂ ਵੀ ਪੂਰੀ ਕੋਸ਼ਿਸ਼ ਕਰ ਰਹੇ ਹਾਂ, ਅਤੇ ਜਿੱਦਾਂ ਕਿ ਆਹ ਪੰਜਾਬ ਰੋਕ ਬੋਲ ਐਸੋਸੀਏਸ਼ਨ ਹੈ, ਉਹ ਵੀ ਪੂਰੀ ਕੋਸ਼ਿਸ਼ ਕਰ ਰਿਹਾ ਕਿ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕੀਤਾ ਜਾਵੇ, ਜਾਂ ਇਹੋ ਜਿਹੀਆਂ ਸਾਡੇ ਵਰਗੀਆਂ ਐਸੋਸੀਏਸ਼ਨਸ ਕੋਸ਼ਿਸ਼ ਕਰ ਰਹੀਆਂ ਕਿ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰਕੇ ਇਹਨਾਂ ਨੂੰ ਚੰਗੇ ਕੰਮ ਵੱਲ ਲਾਇਆ ਜਾਵੇ। ਜਿੱਦਾਂ ਕਿ ਭੰਗੜਾ ਵਗੈਰਾ ਅਸੀਂ ਪਿੱਛੇ ਪ੍ਰੋਗਰਾਮ ਕਰਦੇ ਰਹੇ ਹਾਂ ਭੰਗੜੇ ਲਈ, ਡਾਂਸ ਲਈ, ਬੱਚਿਆਂ ਦੇ ਪੰਜਾਬੀ ਸੱਭਿਆਚਾਰ ਸਿਖਾਉਣ ਲਈ, ਉੱਦਾਂ ਹੀ ਅਸੀਂ ਸਪੋਰਟਸ ਨੂੰ ਵੀ ਕਰ ਰਹੇ ਹਾਂ ਤਾਂ ਕਿ ਬੱਚੇ, ਦੇਖੋ, ਅਗਰ ਬੱਚਾ ਸਪੋਰਟਸ ਵੱਲ ਹੀ ਬਿਜ਼ੀ ਰਹੇਗਾ ਤਾਂ ਉਹ ਨਸ਼ਿਆਂ ਵੱਲ ਜਾਏਗਾ ਕਿੱਦਾਂ? ਅਗਰ ਬੱਚਾ ਆਲਰੇਡੀ ਕਿਸੇ ਕੰਮ 'ਚ ਬਿਜ਼ੀ ਹੈ, ਵਿਹਲਾ ਨਹੀਂ ਹੈ, ਤਾਂ ਉਹ ਕਿੱਦਾਂ ਨਸ਼ਿਆਂ 'ਚ ਜਾਏਗਾ? ਸਾਡਾ ਇਹ ਪਰਸਪੈਕਟਿਵ ਹੈ, ਇਹ ਹੋ ਸਕਦਾ ਇਹ ਸਾਡੀ ਸੋਚ ਨਹੀਂ ਹੈ। ਇਸ ਲਈ ਅਸੀਂ ਪੂਰਾ ਮਤਲਬ ਕਿ ਆਪਣੇ ਵੱਲੋਂ ਪੂਰਾ ਯੋਗਦਾਨ ਦੇਵਾਂਗੇ, ਜਿੰਨੇ ਸਪੋਰਟਸ 'ਚ ਸਾਡੀ ਸਾਡੇ ਤੋਂ ਹੋ ਸਕੇ ਜਾਂ ਜਿੰਨਾ ਬੱਚਿਆਂ ਨੂੰ ਅਸੀਂ ਹੋ ਸਕੇ ਓਨਾ ਪ੍ਰਮੋਟ ਕਰਾਂਗੇ, ਸਨਮਾਨਿਤ ਕਰਾਂਗੇ ਅਤੇ ਕੋਸ਼ਿਸ਼ ਕਰਾਂਗੇ ਕਿ ਇਹ ਹੋਰ ਅੱਗੇ ਵਧਣ।
ਚਲੋ ਅਸੀਂ ਵੀ ਆਸ਼ਾ ਕਰਦੇ ਹਾਂ ਤੁਹਾਡਾ ਲ- ਬਿਲਕੁਲ ਲੈ ਕ੍ਰਿਸਟਲ ਕਿਸ ਦੇ ਜਿਹੜੇ ਮੇਨ ਨੇ ਸਾਡੇ ਨਾਲ ਨੇ। ਸਰ, ਤੁਹਾਡੀ ਬੜਾ ਵਧੀਆ ਬਿਜ਼ਨਸ ਚੱਲਿਆ ਸੀ, ਇਹ ਸੋਚ ਕੇ ਆਈ ਕਿ ਅਸੀਂ ਬੱਚਿਆਂ ਨੂੰ ਪ੍ਰਮੋਟ ਕਰੀਏ ਤੇ ਇਹਨਾਂ ਨੂੰ ਹੋਰ ਸਪੋਰਟਸ ਵੱਲ ਲੈ ਕੇ ਆਈਏ?
ਮੈਂ ਸੁਰਜੀਤ ਸਿੰਘ ਚੱਗਰ, ਐਮ ਡੀ ਕ੍ਰਿਸਟਲ ਸੁਚਗੇਅਰ। ਅਸੀਂ ਇਲੈਕਟ੍ਰੀਕਲ ਦੇ ਫੀਲਡ ਦੇ ਵਿੱਚ ਚੁਰੰਜਾ ਇਅਰਸ ਤੋਂ ਹਾਂ। ਅਸੀਂ ਨਵੀਂ ਨਵੀਂ ਟੈਕਨੀਕ ਲੈ ਕੇ ਆਂਦੀ, ਨਵੀਂ ਨਵੀਂ ਪ੍ਰੋਡਕਟ ਬਣਾਈ ਹੈ ਔਰ ਇਲੈਕਟ੍ਰੀਕਲ ਲਾਈਨ ਦੇ ਵਿੱਚ ਆਪਣਾ ਇੱਕ ਜਗ੍ਹਾ ਬਣਾਈ ਹੈਗੀ ਹੈ। ਸਾਡਾ ਕ੍ਰਿਸਟਲ ਦਾ ਨਾਂ ਇਲੈਕਟ੍ਰੀਕਲ ਲਾਈਨ ਦੇ ਵਿੱਚ ਸਾਰੇ ਸਮਾਜ ਵਿੱਚ ਬਹੁਤ ਰਿਸਪੈਕਟ ਨਾਲ ਲਿਆ ਜਾਂਦਾ ਹੈ। ਅਸੀਂ ਜਿਸ ਤਰ੍ਹਾਂ ਫੀਲਡ ਵਿੱਚ ਆਏ ਹਾਂ, ਬੱਚਿਆਂ ਨੂੰ ਅਸੀਂ ਦੇਖਦੇ ਵੀ ਬੱਚੇ ਨਸ਼ੇ ਵੱਲ ਜਾ ਰਹੇ ਹਨ। ਅਸੀਂ ਕ੍ਰਿਸਟਲ ਨੇ ਇੱਕ ਇੱਕ ਉਪਰਾਲਾ ਕੀਤਾ ਛੋਟਾ ਜਿਹਾ ਵੀ ਇਹ ਬੱਚਿਆਂ ਨੂੰ ਮਤਲਬ ਸਪੋਰਟਸ ਵੱਲ ਲਾਇਆ ਜਾਵੇ। ਬੱਚਿਆਂ ਨੂੰ ਜਿਹੜੇ ਆਪਣੇ ਸਾਡੇ ਧਾਰਮਿਕ ਪ੍ਰੋਗਰਾਮ ਹੈਗੇ ਆ ਜਾਂ ਸਾਡੇ ਦੂਜੇ ਪ੍ਰੋਗਰਾਮ ਹੈਗੇ ਆ, ਸੱਭਿਆਚਾਰਕ ਪ੍ਰੋਗਰਾਮ ਹੈਗੇ ਆ, ਇਹਨਾਂ ਵਿੱਚ ਇਹਨਾਂ ਨੂੰ ਡਿਵਰਟ ਕੀਤਾ ਜਾਵੇ। ਖਾਲੀ ਦਿਮਾਗ ਸ਼ੈਤਾਨ ਦਾ ਘਰ। ਜਿਸ ਤਰ੍ਹਾਂ।
ਲੁਧਿਆਣਾ ਤੋਂ A N B news ਲਈ ਅਰਵਿੰਦਰ ਸਰਾਂ ਦੀ ਰਿਪੋਰਟ।